Behbal Kalan ਗੋਲੀ ਕਾਂਡ ਵਿੱਚ ਆਪਣੇ ਪਿਤਾ ਕ੍ਰਿਸ਼ਨ ਭਗਵਾਨ ਸਿੰਘ ਨੂੰ ਗਵਾਉਣ ਵਾਲੇ ਸੁਖਰਾਜ ਸਿੰਘ ਦਾ ਦਰਦ ਮੁੜ ਝਲਕਿਆ। ਜੀ ਹਾਂ, ਸੁਖਰਾਜ ਸਿੰਘ ਨੇ ਕਿਹਾ ਕਿ ਇੱਕ ਲਿਸਟ ਜਾਰੀ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਜਿਸ ਵਿੱਚ ਇੱਕ ਸੌ ਚੌਦਾਂ ਇੰਸਪੈਕਟਰਾਂ ਨੂੰ ਪ੍ਰਮੋਸ਼ਨ ਦੇ ਕੇ ਡੀਐਸਪੀ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਪਰ ਸਿਰਫ ਇਹ ਦਿੱਕਤ ਹੈ ਕਿ ਜਿਹੜਾ ਇੱਕ ਸੌ ਚੌਦਾਂ ਜਾਣਿਆਂ ਦੀ ਲਿਸਟ ਵਿੱਚ ਇੱਕ ਨਾਮ ਪ੍ਰਦੀਪ ਸਿੰਘ ਵੀ ਹੈ। ਪ੍ਰਦੀਪ ਸਿੰਘ ਉਹ ਇੰਸਪੈਕਟਰ, ਉਹ ਐਕਿਊਜ਼ਡ Behbal Kalan ਕਾਂ.ਡ ਦੇ ਜਿਹਨੂੰ ਪ੍ਰਮੋਸ਼ਨ ਦਿੱਤੀ ਗਈ ਹੈ। ਸੁਖਰਾਜ ਸਿੰਘ ਨੇ ਕਿਹਾ ਕਿ ਉਹ ਅਤੇ ਉਹਨਾਂ ਦੇ ਦਾਦਾ ਜੀ ਆਪਣੇ ਪਿਤਾ ਕ੍ਰਿਸ਼ਨ ਭਗਵਾਨ ਸਿੰਘ ਨੂੰ ਇਨਸਾਫ ਦਿਵਾਉਣ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਆ, ਲੇਕਿਨ ਪੰਜਾਬ ਸਰਕਾਰ ਮੱਲਮ ਲਗਾਉਣ ਦੀ ਬਜਾਏ ਸ਼ਾਇਦ ਨਮਕ ਛਿੜਕ ਰਹੀ ਹੈ। ਉਹਨਾਂ ਨੇ ਕਿਹਾ, ਅਜਿਹੇ ਨਮਕ ਇੱਕ ਵਾਰ ਪਹਿਲਾਂ ਵੀ ਛਿੜਕਿਆ ਗਿਆ ਸੀਗਾ, ਜਦੋਂ ਇੱਕ ਐਕਿਊਜ਼ਡ ਸੁਹੇਲ ਸਿੰਘ ਬਰਾੜ ਦੀ ਧਰਮ ਪਤਨੀ ਨੂੰ advocate general, assistant advocate general ਨਿਯੁਕਤ ਕੀਤਾ ਗਿਆ ਸੀਗਾ। ਉਹਨਾਂ ਨੇ ਕਿਹਾ ਕਿ ਉਸ ਵਕਤ ਤਾਂ ਅਸੀਂ ਇਹ ਕੌੜਾ ਘੁੱਟ ਪੀ ਲਿਆ, ਪਰ ਹੁਣ ਐਤਕੀ ਦੁਬਾਰਾ ਕੌੜਾ ਘੁੱਟ ਪੀਣ ਨੂੰ ਦਿਲ ਨਹੀਂ ਕਰ ਰਿਹਾ। ਉਹਨਾਂ ਨੇ ਕਿਹਾ ਕਿ ਲੀਗਲੀ ਅਤੇ ਟੈਕਨੀਕਲੀ ਠੀਕ ਹੈ ਕਿ ਜਿਹੜੇ ਇੰਸਪੈਕਟਰ ਨੇ, ਜਿਹੜੇ ਆਪਣੀ ਸਰਵਿਸ ਨਿਭਾ ਰਹੇ ਆ, ਐਲੀਜੀਬਲ ਨੇ, ਡਿਊਟੀ ਤੇ ਨੇ, ਉਹ ਡਿਪਟੀ ਪ੍ਰਮੋਟ ਹੋ ਸਕਦੇ ਆ, ਲੇਕਿਨ ਸਰਕਾਰ ਜੋ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕਰਦੀ ਸੀ ਕਿ Behbal Kalan ਕਾਂ.ਡ ਦੇ ਵਿੱਚ ਇਨਸਾਫ ਦਿਵਾਇਆ ਜਾਊਗਾ ਜਿੱਦਾਂ ਹੀ ਸਰਕਾਰ ਬਣੂਗੀ, ਪਰ ਸ਼ਾਇਦ ਇਹ ਜੋ ਵਾਅਦੇ ਨੇ, ਇਹ ਦਾਅਵੇ ਨੇ, ਇਹ ਖੋਖਲੇ ਨਜ਼ਰ ਆ ਰਹੇ ਆ, ਲਾਰੇ ਨਜ਼ਰ ਆ ਰਹੇ ਆ। ਉਲਟਾ ਮੱਲਮ ਲਗਾਉਣ ਦੀ ਬਜਾਏ ਜਿਹੜੇ ਵੀ Behbal Kalan ਗੋਲੀ ਕਾਂਡ ਦੇ ਅਕਿਊਜ਼ਡ ਸਨ, ਉਹਨਾਂ ਦੀਆਂ ਧਰਮ ਪਤਨੀਆਂ ਨੂੰ ਅਸਿਸਟੈਂਟ ਐਡਵੋਕੇਟ ਜਨਰਲ ਲਗਾ ਕੇ ਅਤੇ ਫਿਰ ਇੰਸਪੈਕਟਰਾਂ ਨੂੰ ਡੀਐਸਪੀ ਪ੍ਰਮੋਟ ਕਰਕੇ ਇਉਂ ਪ੍ਰਤੀਤ ਹੋ ਰਿਹਾ ਹੈ ਕਿ ਇਨਸਾਫ ਤਾਂ ਦੂਰ ਦੀ ਗੱਲ ਹੈ, ਸ਼ਾਇਦ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਵੀ ਨਹੀਂ ਪਹੁੰਚ ਰਹੀ ਤੇ ਸਰਕਾਰ ਦਾ ਜੋ ਦਿਲ ਹੈ ਉਹ ਸਾਡੇ ਵੱਸੀ ਨਰਮ ਤਾਂ ਕੀ ਹੋਣਾ, ਪਰ ਸਾਡੇ ਪ੍ਰਤੀ ਹੋਰ ਜ਼ਿਆਦਾ ਸਖਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।